ਸੋ ਗੁੱਡ ਮਾਰਨਿੰਗ ਗਾਇਸ, ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਅੱਜ ਜਾ ਰਹੇ ਹਾਂ ਗੋਇੰਦਵਾਲ ਸਾਹਿਬ। ਗੋਇੰਦਵਾਲ ਵਿੱਚ ਹੀ ਆ।
ਹਾਂ, ਸ਼੍ਰੀ ਗੋਇੰਦਵਾਲ ਸਾਹਿਬ, ਗੋਇੰਦਵਾਲ ਸਾਹਿਬ ਗੁਰਦੁਆਰੇ ਚੱਲੇ ਆਪਾਂ।
ਹਾਂਜੀ, ਤੇ ਅਸੀਂ ਚੱਲੇ ਆ ਚਾਰ ਜਣੇ, ਮਤਲਬ ਸਾਡੀ ਫੈਮਿਲੀ ਸਾਰੀ ਜਾ ਰਹੀ ਆ, ਮਾਸੀ, ਅੰਕਲ, ਮੈਂ ਤੇ ਮੇਰੇ ਹਸਬੈਂਡ। ਤੇ ਸੋ ਜੁੜੇ ਰਹੋ ਵਲੌਗ ਦੇ ਨਾਲ, ਨਾਲੇ ਤੁਹਾਨੂੰ ਵੀ ਵਿਖਾਉਂਦੇ ਆ, ਨਾਲੇ ਦੱਸਦੇ ਤੇ ਮਾਸੀ ਬਾਰੇ।
ਆ ਤੇਰੇ ਕੁਰੀਅਰ ਜੇ ਤਾਂ ਫੇਰ ਮੈਸੇਜ ਆਇਆ। ਸੱਚ ਮੈਨੂੰ ਯਾਦ ਆਈ ਇੱਕ ਗੱਲ, ਕੱਲ ਤੇਰੇ ਕੁਰੀਅਰ ਆਇਆ, ਮੈਂ ਤੈਨੂੰ ਦੇਣਾ ਭੁੱਲ ਗਿਆ।
ਕਿਹੜਾ ਕੁਰੀਅਰ ਆ ਗਿਆ?
ਆਹ ਵੀ ਇੱਥੇ ਰੱਖਿਆ, ਮੈਨੂੰ ਇਹਨੂੰ ਮੈਸੇਜ ਵੇਖ ਕੇ ਤਾਂ ਵੇਖ ਕੇ ਚੇਤਾ ਆਇਆ ਸੱਚ। ਆਹ ਤੂੰ ਤੇਰਾ ਮੰਗਾਇਆ ਕੱਲ, ਮੈਂ ਫੜਿਆ, ਤੂੰ ਗਈ ਮਾਸੀ ਨਾਲ ਉਦੋਂ।
ਇਹ ਤਾਂ ਨਹੀਂ ਮੈਂ ਮੰਗਾਇਆ।
ਖੋਲ ਕੇ ਤਾਂ ਪਹਿਲਾਂ ਵੇਖ ਲੈ ਕੀ ਆ।
ਇਹ ਕੀ ਆ? ਇਦਾਂ ਦਾ ਮੈਂ ਮੰਗਾ ਸਕਦੀ ਆ?
ਇਹ ਕੱਲ ਆਇਆ ਤੇਰਾ ਕੁਰੀਅਰ।
ਮੈਂ ਨਹੀਂ ਮੰਗਾਇਆ।
ਮੈਨੂੰ ਹੁਣ ਕੀ ਪਤਾ ਦੇ ਮੰਨਤ ਕੌਰ, ਤੇਰੇ ਫੋਨ ਤੇ ਮੈਸੇਜ ਆਇਆ ਸੀ ਨਾਲੇ।
ਫੋਨ ਦੇਖ ਲੈਂਦੀ ਆ ਮੈਂ, ਮੈਂ ਨਹੀਂ ਮੰਗਾਇਆ।
ਸਮੈਲ ਕਿੱਦਾਂ ਦੀ ਆਉਂਦੀ ਇਹ ਚ ਇੰਨੀ?
ਹਨਾ, ਛੀ ਛੀ, ਇਹਨੂੰ ਪਰੇ ਕਰੋ, ਮੈਂ ਵੇਖਦੀ ਆ ਨਾਲੇ।
ਵੇਖ ਕਿੱਥੋਂ ਅਪਲਾਈ ਕੀਤਾ ਨੇ ਕਰ ਬਕੌੜਾ ਪਾਟਾ ਵੀ ਆ ਤੇ ਇੱਧਰ ਵੇਖ।
ਗੁੱਛਿਆ ਨੇ ਹਾਂ ਹਨਾ।
ਇਹ ਕੀ ਚੱਕਰ ਹੈ?
ਮੈਂ ਨਹੀਂ ਮੰਗਵਾਇਆ।
ਰਿਟਰਨ ਚ ਪਾ ਦੇ ਇਹਨੂੰ।
ਮੈਂ ਵੇਖਦੀ ਆ, ਵੈਸੇ ਮੈਂ ਮੰਗਾਇਆ ਹੀ ਨਹੀਂ ਹੈਗਾ। ਇਹਨਾਂ ਨੂੰ ਨਾ ਗੁੱਸਾ ਚੜ ਜਾਂਦਾ ਕਿ ਅਸੀਂ ਕਿਤੇ ਜਾ ਰਹੇ ਆ, ਅਸੀਂ ਕਿਤੇ ਜਾ ਰਹੇ ਆ। ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ। ਦੋ ਗੋਦੀ ਚ ਆ ਕੇ ਬਹਿ ਗਿਆ ਮੇਰੀ।
ਚਲੋ।
ਆ ਵੀ ਕੋਲ ਆ ਕੇ ਬਹਿ ਗਿਆ ਕਹਿੰਦੇ।
ਚਲ ਆਵਾਜ਼ ਮਾਰ ਮਾਸੀ ਨੂੰ, ਚੱਲੀਏ ਤੁਰੀ। ਚੱਲੀਏ।
ਚਲੋ।
ਮੈਕਸ ਨੂੰ ਇੱਕ ਵਾਰੀ ਘੁਮਾ ਹੀ ਦੇਣਾ। ਚੱਲ ਮੈਂ ਘੁਮਾਉਣਾ 2 ਮਿੰਟ ਨੂੰ।
ਕੋਈ ਨਹੀਂ ਬਾ।
ਰਸਤੇ 'ਚ ਜਾਂਦੇ ਜਾਂਦੇ ਸਾਡੀ ਗੱਡੀ ਦਾ ਡੈਫ ਆਇਲ ਖਤਮ ਹੋਣ ਵਾਲਾ ਸੀ, 60 ਕਿਲੋਮੀਟਰ ਦੀ ਰੇਂਜ ਰਹਿ ਗਈ ਸੀ। ਸੋ ਇਸ ਕਰਕੇ ਪਹਿਲਾਂ ਤਾਂ ਅਸੀਂ ਡੈਫ ਆਇਲ ਲਿਆ ਤੇ ਬਾਅਦ 'ਚ ਉਹਨੂੰ ਪਾਉਣਾ ਕਿੱਦਾਂ, ਉਹਦੇ ਵਾਸਤੇ ਅਸੀਂ ਹੁਣ ਕੀਪ ਲੈ ਕੇ ਆਏ ਇੱਕ ਸਪੈਸ਼ਲ ਇੱਕ ਵਾਰੀ ਪਾਉਣਾ, ਕਿਉਂਕਿ ਘਰੇ ਤਾਂ ਹੈਗੀ ਪਰ ਹੁਣ ਥੋੜ੍ਹਾ ਘਰੋਂ ਅਸੀਂ ਦੂਰ ਆ ਗਏ ਸੀ। ਉਹ ਖੜੀ ਆਪਣੀ ਗੱਡੀ, ਆ ਫੜੀ, ਆ ਫੜ ਲੈ, ਇਹਨੂੰ ਥੱਲੇ ਰੱਖ ਦੇ, ਕੋਈ ਨਾ। ਇੱਥੋਂ ਖੁੱਲਣੀ ਹੈ ਇਹ। ਹੁਣ ਪੈ ਰਿਹਾ ਸਾਡੀ ਗੱਡੀ 'ਚ ਡੈਫ।
ਨੀਚੇ ਡੁੱਲਣ ਦਿਆ ਵਾ।
ਹੌਲੀ ਹੌਲੀ ਪਾਉਣਾ ਪੈਣਾ। ਇਹ ਵੀ ਓਦਾਂ ਪੰਗਾ ਹੀ ਆ ਡੈਫ ਗੱਡੀਆਂ ਦਾ ਨਾ।
ਹਾਂ।
ਇਹ ਲਦਾਖ ਜਾ ਕੇ ਬੰਦ ਹੋ ਗਈ, ਇਸੇ ਕਰਕੇ ਜੰਮ ਗਿਆ ਇਹ।
ਅੱਛਾ।
ਇਹ ਜੰਮ ਜਾਂਦਾ ਨਾ, ਇਹ ਜੰਮ ਜਾਂਦਾ ਡੈਫ ਆਇਲ।
ਹਾਂ, ਓਕੇ। ਆ ਆਪਾਂ ਜਦੋਂ ਰਾਜਸਥਾਨ ਗਏ ਸੀਗੇ
ਉਦੋਂ ਵੀ ਪਵਾਇਆ। ਇਹ ਨਵੀਆਂ ਗੱਡੀਆਂ 'ਚ ਇਹਨਾਂ ਕਰਤਾ ਪੰਗਾ ਜਿਹਾ, ਪਹਿਲਾਂ ਸਹੀ ਸੀ ਉਦਾਂ। ਸੋ ਫਾਈਨਲੀ ਪਹੁੰਚ ਚੁੱਕੇ ਆਪਾਂ ਗੋਇੰਦਵਾਲ ਸਾਹਿਬ।
ਆਏ।
ਸਾਡੇ ਘਰ ਤੋਂ, ਹਾਂਜੀ ਕੀ ਇੱਥੇ ਆਪਣੇ ਘਰ ਤੋਂ ਮੁਸ਼ਕਿਲ ਨਾਲ ਮਿਲਦਾ ਕਿ ਹੋਣਾ 50 ਕਿਲੋਮੀਟਰ ਹੋਣਾ ਗੋਇੰਦਵਾਲ ਸਾਹਿਬ, ਹਨਾ?
ਕੁਛ ਨਹੀਂ, ਕੁਛ ਨਹੀਂ। ਨਹੀਂ,
ਕਿੰਨਾ ਫਿਰ?
22 ਕਿਲੋਮੀਟਰ ਉੱਥੇ ਲਿਖਿਆ ਸੀ, 3-4 ਕਿਲੋਮੀਟਰ ਉੱਥੇ, 30 ਕੁ ਕਿਲੋਮੀਟਰ ਹੋਊਗਾ।
ਆਪਣੇ ਉਹੀ 30 35 ਹੋਣਾ ਫਿਰ ਮੈਨੂੰ ਲੱਗਦਾ। ਆਪਾਂ ਬਸ ਆਲਮੋਸਟ ਪਹੁੰਚ ਚੁੱਕੇ ਆ ਤੇ ਹੁਣ ਪਹੁੰਚ ਕੇ ਤੇ ਦਿਖਾਉਂਦੇ ਗੁਰਦੁਆਰੇ ਦਰਸ਼ਨ ਕਰਾਉਂਦੇ ਤੁਹਾਨੂੰ।
ਸੋ ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ।
ਤੁਸੀਂ ਨਹੀਂ ਲਾਈਆਂ?
ਗੁਰਦੁਆਰਾ ਬਾਉਲੀ ਸਾਹਿਬ, ਗੋਇੰਦਵਾਲ ਸਾਹਿਬ ਦੇ ਵਿੱਚ ਹੈਗਾ। ਜੋੜਾ ਘਰ ਸਾਹਮਣੇ ਬਣਿਆ ਹੋਇਆ ਵਾ। ਤੁਸੀਂ ਲਾਤੀਆਂ ਸੱਚ? ਮੈਂ ਵੀ ਲਾ ਦਿੰਦਾ, ਇੱਕ ਮਿੰਟ, ਚੇਤਾ ਭੁੱਲ ਗਿਆ। ਅਸੀਂ ਜੋੜੇ ਜਿਹੜੇ ਗੱਡੀ 'ਚ ਹੀ ਲਾ ਕੇ ਚੱਲੇ ਆਂ।
ਕੈਮਰਾ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਤੁਹਾਨੂੰ ਦੱਸੀਏ ਅੱਜ ਗੁਰਦੁਆਰਾ ਬਾਉਲੀ ਸਾਹਿਬ ਦੇ ਇਤਿਹਾਸ ਬਾਰੇ। ਗੁਰੂ ਅਮਰਦਾਸ ਜੀ, ਜਿਨ੍ਹਾਂ ਦਾ ਜਨਮ ਪਿੰਡ ਬਾਸਰਕੇ, ਜ਼ਿਲ੍ਹਾ ਅੰਮ੍ਰਿਤਸਰ ਵਿਖੇ 5 ਮਈ 1479 ਵਿੱਚ ਹੋਇਆ ਸੀ। ਗੁਰੂ ਜੀ ਦੇ ਪਿਤਾ ਜੀ ਦਾ ਨਾਮ ਸ਼੍ਰੀ ਤੇਜਭਾਨ ਸਿੰਘ ਤੇ ਆਪ ਜੀ ਦੇ ਮਾਤਾ ਦਾ ਨਾਮ ਲਖਮੀ ਦੇਵੀ ਸੀ। ਗੁਰੂ ਜੀ ਦਾ ਵਿਆਹ 1503 ਈਸਵੀ ਦੇ ਵਿੱਚ ਬੀਬੀ ਮਾਨਸਾ ਦੇਵੀ ਜੀ ਦੇ ਨਾਲ ਹੋਇਆ ਸੀ। ਦੱਸਣਯੋਗ ਗੱਲ ਹੈ ਜੀ, ਗੁਰੂ ਜੀ ਹਰ ਸਾਲ ਗੰਗਾ ਦੀ ਤੀਰਥ ਯਾਤਰਾ ਕਰਨ ਜਾਇਆ ਕਰਦੇ ਸੀ। ਗੁਰੂ ਜੀ ਨੇ ਕੁੱਲ 20 ਵਾਰ ਗੰਗਾ ਦੀ ਯਾਤਰਾ ਕੀਤੀ ਸੀ। ਇੱਕ ਵਾਰੀ, ਦੱਸਣਯੋਗ ਗੱਲ ਹੈ ਜੀ, ਇੱਕ ਵਾਰੀ ਗੁਰੂ ਜੀ ਯਾਤਰਾ ਤੋਂ ਵਾਪਸ ਆ ਰਹੇ ਸੀ ਕਿ ਉਹਨਾਂ ਨੂੰ ਰਸਤੇ ਵਿੱਚ ਇੱਕ ਵੈਸ਼ਨਵ ਸਾਧੂ ਮਿਲੇ। ਗੁਰੂ ਜੀ ਦੇ ਸਾਥੀ ਬਣ ਗਏ। ਗੁਰੂ ਜੀ ਨੇ ਉਸ ਨੂੰ ਆਪਣੇ ਨਾਲ ਪਿੰਡ ਬਾਸਰਕੇ ਲੈ ਕੇ ਆਏ ਤੇ ਉਸ ਦੀ ਬਹੁਤ ਸੇਵਾ ਕੀਤੀ। ਗੁਰੂ ਜੀ ਆਪ ਭੋਜਨ ਤਿਆਰ ਕਰਕੇ ਉਹਨਾਂ ਨੂੰ ਛਕਾਉਂਦੇ ਰਹੇ। ਤੇ ਇੱਕ ਦਿਨ ਉਸਨੇ ਗੁਰੂ ਜੀ ਨੂੰ ਆਪ ਪਾਸੋਂ ਪੁੱਛਿਆ ਕਿ ਆਪ ਦੇ ਗੁਰੂ ਜੀ ਕੌਣ ਹੈ? ਗੁਰੂ ਜੀ ਨੇ ਉੱਤਰ ਦਿੱਤਾ ਕਿ ਅਸਾਂ ਅਜੇ ਤੱਕ ਕੋਈ ਗੁਰੂ ਧਾਰਨ ਨਹੀਂ ਕੀਤਾ ਹੈ। ਇਹ ਸੁਣ ਕੇ ਉਹ ਸਾਧੂ ਕਹਿਣ ਲੱਗਾ, ਮੈਂ ਤੇਰੇ ਵਰਗੇ ਨਿਗਰੇ ਦੇ ਹੱਥੋਂ ਖਾਂਦਾ ਪੀਂਦਾ ਰਿਹਾ। ਮੇਰੇ ਸਾਰੇ ਵਰਤ, ਨਾਮ, ਤੀਰਥ ਇਸ਼ਨਾਨ, ਧਰਮ ਕਰਮ ਨਸ਼ਟ ਹੋ ਗਏ। ਇਹ ਕਹਿ ਕੇ ਸਾਧੂ ਤੁਰਦਾ ਬਣਿਆ। ਪਰ ਗੁਰੂ ਜੀ ਦੇ ਉੱਤੇ ਇਸ ਘਟਨਾ ਦਾ ਬਹੁਤ ਡੂੰਘਾ ਅਸਰ ਹੋਇਆ। ਗੁਰੂ ਜੀ ਦੇ ਮਨ ਵਿੱਚ ਗੁਰੂ ਧਾਰਨ ਕਰਨ ਦੀ ਤਾਂਘ ਪੈਦਾ ਹੋ ਗਈ। ਗੁਰੂ ਅੰਗਦ ਦੇਵ ਜੀ ਦੀ ਸਪੁੱਤਰੀ ਗੁਰੂ ਅਮਰਦਾਸ ਜੀ ਦੇ ਭਤੀਜੇ ਨਾਲ ਵਿਆਹੇ ਹੋਏ ਸੀ ਤੇ ਇੱਕ ਦਿਨ ਅੰਮ੍ਰਿਤ ਵੇਲੇ ਉਹ ਦੁੱਧ ਰਿੜਕ ਰਹੇ ਸੀ ਤੇ ਨਾਲ ਹੀ ਗੁਰਬਾਣੀ ਦਾ ਜਾਪ ਕਰ ਰਹੇ ਸੀ। ਬਾਬਾ ਅਮਰਦਾਸ ਜੀ ਧਿਆਨ ਨਾਲ ਗੁਰਬਾਣੀ ਨੂੰ ਸੁਣ ਰਹੇ ਸੀ। ਉਹਨਾਂ ਦੇ ਦਿਲ ਵਿੱਚ ਤਾਂਘ ਉੱਠੀ ਕਿ ਜਿਸ ਮਹਾਂਪੁਰਸ਼ ਦੀ ਇਹ ਬਾਣੀ ਏ, ਉਹਨਾਂ ਦੇ ਦਰਸ਼ਨ ਕੀਤੇ ਜਾਣ। ਉਹ ਬੀਬੀ ਅਮਰੋ ਨੂੰ ਨਾਲ ਲੈ ਕੇ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰਨ ਸ੍ਰੀ ਖਡੂਰ ਸਾਹਿਬ ਪਹੁੰਚ ਗਏ।
ਦਰਸ਼ਨ ਕੀਤੇ, ਚਰਨੀਂ ਲੱਗੇ, ਮਨ ਨੂੰ ਸ਼ਾਂਤੀ ਆਈ। ਸਿੱਖੀ ਦੀ ਦਾਤ ਪ੍ਰਾਪਤ ਕਰਕੇ ਨਿਹਾਲ ਹੋਏ। ਗੁਰੂ ਜੀ ਦੀ ਉਮਰ ਉਸ ਸਮੇਂ 62 ਸਾਲ ਸੀ ਤੇ ਗੁਰੂ ਅੰਗਦ ਦੇਵ ਜੀ ਦੀ 36 ਸਾਲ ਸੀ। ਆਪ ਜੀ ਨੇ ਖਡੂਰ ਸਾਹਿਬ ਰਹਿ ਕਰ ਹੀ ਸੰਗਤ ਦੀ ਸੇਵਾ ਕਰਨੀ ਆਰੰਭ ਕਰ ਦਿੱਤੀ। ਆਪ ਜੀ ਨੇ ਅੱਧੀ ਰਾਤ ਉੱਠ ਕੇ ਪਹਿਲਾਂ ਆਪ ਇਸ਼ਨਾਨ ਕਰਨਾ, ਫਿਰ ਆਪਣੇ ਗੁਰੂ ਪਾਤਸ਼ਾਹ ਦੇ ਇਸ਼ਨਾਨ ਵਾਸਤੇ ਜਲ ਭਰ ਕੇ ਲਿਆਉਣਾ। ਕਈ ਵਾਰੀ ਹਨੇਰੇ ਵਿੱਚ ਬ੍ਰਿਧ ਸਾਰ ਹੋਣ ਕਰਕੇ ਕਈ ਵਾਰੀ ਠੇਡੇ ਵੀ ਲੱਗੇ। ਪ੍ਰੇਮ ਦੀ ਸਾਰ ਨਾ ਜਾਣਨ ਵਾਲਿਆਂ ਨੇ ਉਹਨਾਂ ਉੱਤੇ ਕਈ ਵਾਰੀ ਹਾਸਾ ਵੀ ਕੀਤਾ, ਪਰ ਲੋਕਾਂ ਦਾ ਹਾਸਾ ਗੁਰੂ ਜੀ ਨੂੰ ਆਪਣੇ ਗੁਰੂ ਦੀ ਸੇਵਾ ਤੋਂ ਹਟਾ ਨਾ ਸਕਿਆ। ਤੇ ਗੁਰੂ ਸਾਹਿਬ ਨੇ ਇਸੇ ਬਾਉਲੀ ਤੇ ਵਰ ਦਿੱਤਾ ਕਿ ਜੋ ਵੀ ਮਹਾਂਪੁਰਖ ਇਸ 84 ਪੌੜੀਆਂ ਤੇ 84 ਪਾਠ ਜਪਜੀ ਸਾਹਿਬ ਦੇ ਕਰੇਗਾ ਤੇ 84 ਇਸ਼ਨਾਨ ਕਰੇਗਾ ਤੇ ਉਸ ਦੀ 84 ਲੱਖ ਜੂਨ ਭੁਗਤੀ ਜਾਵੇਗੀ। ਇਸੇ ਕਰਕੇ ਦੂਰ ਦੂਰ ਤੋਂ ਸੰਗਤਾਂ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਆਉਂਦੀਆਂ ਨੇ ਤੇ ਇੱਥੇ ਬਾਉਲੀ ਸਾਹਿਬ ਤੇ ਬੈਠ ਕੇ ਜਪਜੀ ਸਾਹਿਬ ਦੇ ਪਾਠ ਕਰਦੀਆਂ ਨੇ ਤੇ ਨਾਲ ਹੀ ਇਸ਼ਨਾਨ ਕਰਦੇ ਨੇ। ਸੋ ਇਹ ਸੀ ਗੁਰਦੁਆਰਾ ਇਤਿਹਾਸ ਗੁਰਦੁਆਰਾ ਬਾਉਲੀ ਸਾਹਿਬ ਜੀ ਦਾ।
ਸਸਤੇ ਭਾਂਡੇ ਆਇਓ, ਹੋਲਸੇਲ ਰੇਟ ਭਾਂਡੇ ਆਇਓ। ਉਹ ਹੋਟਲ ਲਾਗੋਂ ਜਾ ਕੇ ਅੱਗੇ ਚੌਂਕ ਤੋਂ ਸੱਜੇ ਹੱਥ।
ਲੈਣ ਲੱਗੇ ਜੇ? ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਦੂਰ ਜਾਂਦਿਆਂ ਹੀ ਇੱਥੇ ਦੋ ਹੋਰ ਗੁਰਦੁਆਰੇ ਨੇ, ਜਿਨ੍ਹਾਂ ਦਾ ਨਾਮ ਹੈ ਜੀ ਗੁਰਦੁਆਰਾ ਖੂਹ ਸਾਹਿਬ ਤੇ ਗੁਰਦੁਆਰਾ ਚੁਬਾਰਾ ਸਾਹਿਬ। ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ ਗੁਰਦੁਆਰਾ ਬਾਉਲੀ ਸਾਹਿਬ ਦੀ ਬੈਕ ਸਾਈਡ ਤੇ ਹੈ, ਜਿੱਥੇ ਗੁਰੂ ਅਮਰਦਾਸ ਜੀ ਦਾ ਜਨਮ ਹੋਇਆ ਸੀ ਤੇ ਉੱਥੇ ਹੀ ਉਹ ਜੋਤੀ ਜੋਤ ਵੀ ਸਮਾਏ ਸਨ। ਗੁਰੂ ਰਾਮਦਾਸ ਜੀ ਨੂੰ ਵੀ ਜੋ ਗੁਰਤਾ ਗੱਦੀ ਸੀ, ਉਹ ਇਸੇ ਸਥਾਨ ਤੇ ਮਿਲੀ ਸੀ।
ਇਸ ਗੁਰਦੁਆਰਾ ਸਾਹਿਬ ਦੇ ਲਾਗੇ ਬੰਨੇ ਪੁਰਾਤਨ ਤੌਰ ਤੇ ਬਣੀਆਂ ਆਪਾਂ ਨੂੰ ਬਿਲਡਿੰਗਾਂ ਦਿਖਾਈ ਦੇਣਗੀਆਂ, ਜੋ ਕਿ ਗੁਰੂ ਜੀ ਦੇ ਸਮੇਂ ਤੋਂ ਹੀ ਬਣੀਆਂ ਹੋਈਆਂ ਨੇ। ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਨੂੰ ਇੱਕ ਇਤਿਹਾਸਿਕ ਖੂਹ ਵੀ ਦੇਖਣ ਨੂੰ ਮਿਲੇਗਾ, ਜੋ ਕਿ ਪੁਰਾਤਨ ਦੌਰ ਦੇ ਵੇਲੇ ਦਾ ਹੀ ਬਣਿਆ ਹੋਇਆ ਹੈ। ਆਪ ਜੀ ਦੇਖ ਸਕਦੇ ਹੋ, ਇਹ ਹੈਗਾ ਵਾ ਉਹ ਇਤਿਹਾਸਿਕ ਖੂਹ। ਕਰਾਈਏ ਗੁਰਦੁਆਰਾ ਸਾਹਿਬ ਜੀ ਦੇ। ਇਹ ਉਹ ਸਥਾਨ ਹੈ ਜਿੱਥੇ ਗੁਰੂ ਜੀ ਜੋਤੀ ਜੋਤ ਸਮਾਏ ਸਨ।
ਬਾਹਰ ਹੀ ਲਾ।
ਸੋ ਗਾਇਜ਼, ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਸੀ, ਬੜੇ ਹੀ ਵਧੀਆ ਦਰਸ਼ਨ ਹੋ ਗਏ ਤਿੰਨੋਂ ਗੁਰਦੁਆਰੇ ਦੇ ਵਿੱਚ। I hope ਤੁਸੀਂ ਵੀ ਵਧੀਆ ਦਰਸ਼ਨ ਕਰੋਗੇ ਦੇਖ ਕੇ ਵਲੌਗ ਨੂੰ। ਐਂਡ ਮਿਲਦੇ ਆ ਕੱਲ ਦੇ ਵਲੌਗ 'ਚ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਸ਼ੱਕਰਪਾਰਾ ਕਰਨਾ ਨਾ ਭੁੱਲਿਓ, ਉਹ ਵੀ ਕਹਦੇ ਲੱਗੇ ਅੱਜ। ਚਲੋ ਕੋਈ ਨਹੀਂ, ਚੱਲੇ ਅਸੀਂ ਘਰ, ਪਹੁੰਚਦੇ ਘਰੇ ਮਿਲਦੇ ਹਾਂ ਸਾਰਿਆਂ ਨੂੰ ਕੱਲ ਦੇ ਵਲੌਗ ਦੇ ਵਿੱਚ। ਵਾਸੀਆਂ ਆਈ ਜਾਂਦੀਆਂ ਹੁਣ ਤੈਨੂੰ ਵਾਸੀਆਂ ਹੈ। ਫਤਿਹਾਬਾਦ ਪਹੁੰਚ ਗਏ।
ਮੈਚ।
ਇੱਥੇ ਕਬੱਡੀ ਮੈਚ ਲੱਗਦਾ ਹੁਣ ਡਿਆ। ਪਿੰਡਾਂ 'ਚ ਚੱਲਦੇ ਰਹਿੰਦਾ ਥੋੜੇ ਬਹੁਤ।
ਕਬੱਡੀ ਮੈਚ ਨਹੀਂ ਹੁੰਦੇ ਆ।
Cricket stadium.
Cricket ਚੱਲਣ ਦਿਆ ਵਾ ਫਤਿਹਾਬਾਦ ਵਿੱਚ।
ਚਲੋ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ ਕੱਲ ਦੇ ਵਲੌਗ ਦੇ ਵਿੱਚ। ਕਰ ਬਾਏ।
Bye bye.